ਆਪਦੇ ਪਿਓ ਦੇ ਸਿਰ ਤੇ ਰੱਖ ਕੇ ਸਹੁੰ ਖਾ ਦੇ ਤੂੰ ਸਮਾਨ ਨਹੀਂ ਸੁੱਟਿਆ, ਗੱਲ ਖਤਮ। ਇੱਕ ਇੱਕ ਉਹ ਮੈਂ ਤਾਂ ਕਿ- ਮੈਂ ਕਿਹਾ ਚਲੋ ਠੀਕ ਹੈ, ਇੱਕ ਛੱਡੋ, ਚਲੋ ਬਾਕੀ ਦੱਸੋ, ਬਾਕੀ ਦੀ ਸਹੁੰ ਖਾ ਲਈ ਵੀ ਮੈਂ ਮੈਂ
ਧੱਕਾ ਮਾਰ ਕੇ ਕਿੱਥੋਂ ਤੱਕ ਸਿੱਟੇ ਮੁੰਡੇ ਨੂੰ?
ਪਿਆ ਪਿਆ ਰਹਿੰਦੇ ਸਮਾਨ। ਉਸ ਤੋਂ ਬਾਅਦ ਇਹਨੇ ਮੀਡੀਆ ਨੂੰ ਬੁਲਾਇਆ ਵਾ, ਉਸ ਤੋਂ ਬਾਅਦ ਇਹਨੇ ਪੁਲਿਸ ਕੰਪਲੇਂਟ ਕੀਤੀ ਹੈ, ਏਦਾਂ ਹੋਇਆ। ਭਾਈ ਸਾਹਿਬ, ਜਿਹੜਾ ਵੀ ਤੁਹਾਨੂੰ ਠੀਕ ਲੱਗਦਾ ਉੱਥੇ ਜਾ ਕੇ ਆਪਣਾ ਦੇਖੋ।
ਅੱਜ ਇਹ ਧੱਕੇ ਨਾਲ ਪਿੱਛੋਂ ਮੈਂ ਗਿਆ ਸੀ, ਧੱਕਾ ਮਾਰ ਕੇ ਸਾਰੀ ਦੁਕਾਨ ਸਿੱਟ ਗਿਆ ਥੱਲੇ ਜੀ।
ਆਹ ਦੇਖੋ, ਸਾਰੀ ਮੇਰੀ ਦੁਕਾਨ ਬਾਹਰ ਖਰਾਬ ਕਰਤਾ, ਫਰੂਟ ਦਾ ਸਮਾਨ ਸਾਰਾ ਖਰਾਬ ਕਰਤਾ ਨੇ ਮੇਰਾ।
ਸਮਾਨ ਭਾਜੀ ਆਪਣਾ ਹੱਥ ਦੇ ਵਿੱਚ ਲਾਣ ਕੇ ਸਾਨੂੰ ਕੋਈ ਦਿੱਕਤ ਹੀ ਨਹੀਂ ਹੈ।
ਕਹਿੰਦਾ ਮੈਂ ਪਹਿਲੋਂ ਵੀ ਜੇਲ੍ਹ ਜਾ ਚੁੱਕਿਆ, ਜੇ ਦੁਬਾਰਾ ਜਾਊਂਗਾ ਤਾਂ ਮੈਨੂੰ ਕੋਈ ਫਰਕ ਨਹੀਂ ਪੈਂਦਾ।
ਉਦਣ ਵੀ ਮੈਨੂੰ ਪੌੜੀਆਂ ਦੇ ਵਿੱਚ ਖੜਦੇ ਨੇ, ਇਹਨੇ ਮਾਂ ਭੈਣ ਦੀਆਂ ਗਾਲਾਂ ਕੱਢੀਆਂ, ਮੇਰੇ ਕੋਲ ਵੀਡੀਓ ਬਣੀ ਹੋਈ ਆ।
ਮੈਂ ਤੁਹਾਨੂੰ ਕਹਿਣਾ ਜੀ, ਇੱਕ ਸਟਾਲ ਮੈਂ ਪਰੇ ਕੀਤਾ ਵਾ ਜਿਹੜਾ ਮੇਰੀ ਪੌੜੀਆਂ ਦੇ ਅੱਗੇ ਸੀਗਾ। ਉਸ ਤੋਂ ਬਾਅਦ ਇਹਦੇ ਭਰਾ ਨੇ ਆ ਕੇ ਧੱਕਾ ਮਾਰਿਆ ਵਾ। ਉਸ ਤੋਂ ਬਾਅਦ ਇਹਨਾਂ ਨੇ ਪਲੈਨਿੰਗ ਕਰਕੇ ਕੀ ਕੀਤਾ ਵਾ, ਇਹ ਤੁਹਾਡੇ ਸਾਹਮਣੇ ਹੈ।
ਇਹ ਦੁਕਾਨ ਖਾਲੀ ਕਰਾਉਣਾ ਚਾਹੁੰਦਾ ਜੀ। ਮੇਰੇ ਕੋਲ ਇਹ ਦੁਕਾਨ ਪਰ- ਪਰ- ਬਹੁਤ ਪੁਰਾਣੀ ਦੁਕਾਨ ਆ, ਪੈਂਤੀ ਸਾਲ ਹੋ ਗਏ ਮੈਨੂੰ ਕੰਮ ਕਰਦੇ। ਹਾਂਜੀ, ਇਹ ਜਨਤਾ ਨਗਰ ਗਿੱਲ ਰੋਡ ਤੇ ਜੀ।
ਕਾਹਦਾ ਕੰਮ ਹੈ ਜੀ ਤੁਹਾਡਾ?
ਫਰੂਟ ਜੂਸ ਦਾ ਜੀ।
ਤੇ ਕੀ ਹੋਇਆ ਕੀ ਅੱਜ?
ਅੱਜ ਇਹ ਧੱਕੇ ਨਾਲ ਪਿੱਛੋਂ ਮੈਂ ਗਿਆ ਜੀ, ਧੱਕਾ ਮਾਰ ਕੇ ਸਾਰੀ ਦੁਕਾਨ ਸਿੱਟ ਗਿਆ ਥੱਲੇ ਜੀ। ਕਹਿੰਦਾ ਮੈਂ ਤੇਰੀਆਂ ਲੱਤਾਂ। ਇਹ ਕਪਲ ਚਾਵਲਾ ਜੀ।
ਇਹ ਤੁਹਾਡਾ ਗੁਆਂਢੀ ਆ?
ਹਾਂਜੀ, ਇਹਨੇ ਦੁਕਾਨਾਂ ਖਰੀਦੀਆਂ ਨੇ ਹੁਣ।
ਕੀ ਨੁਕਸਾਨ ਕੀ ਕੀਤਾ ਤੁਹਾਡਾ?
ਆਹ ਸਾਰਾ ਫਰੂਟ ਤੁਹਾਡੇ ਸਾਹਮਣੇ ਦੇਖੋ, ਕਿੱਡਾ ਵੱਡਾ ਕਿੰਨਾ ਨੁਕਸਾਨ ਕੀਤਾ ਪਿਆ ਜੀ।
ਇਹ ਕਿਹਦੇ ਨਾਮ ਤੇ ਦੁਕਾਨਾਂ, ਕਿਹਦੇ ਨਾਮ ਤੇ ਸੀ ਜੀ?
ਇਹ ਦੁਕਾਨ ਗੁਰਦੇਵ ਤੇ ਗੁਰਮੇਲ ਦੇ ਨਾਂ ਤੇ ਸੀ, ਜਿਨ੍ਹਾਂ ਤੋਂ ਮੈਂ ਦੁਕਾਨਾਂ ਲਈਆਂ ਸੀ।
ਅੱਛਾ ਜੀ।
ਉਹਨਾਂ ਉਹਨਾਂ ਨੂੰ ਪੈਸੇ ਦੇ ਕੇ ਜਾਣੀ ਅੰਦਰ ਖਾਤੀ ਸਾਰਾ ਕੁਝ ਕਰਾ ਗਿਆ। ਮੇਰੇ ਨਾਲ ਕੋਈ ਗੱਲ ਨਹੀਂ ਕੀਤੀ ਇਹਨੇ।
ਕਿੰਨੇ ਪੁਰਾਣੇ ਰਹਿ ਰਹੇ ਹੋ ਤੁਸੀਂ?
ਪੈਂਤੀ ਸਾਲ ਦੀ ਮੈਂ ਦੁਕਾਨ, ਮੈਂ ਕਿਰਾਏਦਾਰ ਹਾਂ ਜੀ। ਮੇਰੇ ਕੋਲ ਸਟੇ ਆਰਡਰ ਆ, ਮੈਂ ਜਿੱਤਿਆ ਹੋਇਆ ਇਹ।
ਤੇ ਤੁਸੀਂ ਪੁਲਿਸ ਨੂੰ ਕੰਪਲੇਂਟ ਕੀਤੀ ਕੁਛ?
ਹਾਂਜੀ, ਪੁਲਿਸ ਕੋਈ ਸੁਣਵਾਈ ਨਹੀਂ ਕਰਦੀ ਪਈ ਜੀ।
ਕੋਈ ਕੋਰਟ ਕੇਸ ਚੱਲ ਰਿਹਾ ਤੁਹਾਡਾ?
ਕੋਰਟ ਕੇਸ ਚੱਲਦਾ ਪਿਆ, ਉਹਦੇ ਵਿੱਚ ਵੀ ਮੈਨੂੰ ਸਟੇ ਆਰਡਰ ਮਿਲ ਗਿਆ। ਉਹਦਾ ਪੱਕਾ ਮੈਨੂੰ ਮਿਲਣਾ ਸੀ। ਹੁਣ ਦੁਬਾਰਾ ਇਹਨੇ ਪ- ਕਿਰਾਇਆ ਜਿੱਦਣ ਹੁਣ ਜਮ੍ਹਾਂ ਹੋਣਾ ਸੀ, ਉਦਣ ਮੈਨੂੰ ਮਿਲਣਾ ਸੀ। ਪੰਜ ਮਹੀਨੇ ਦਾ ਕਿਰਾਇਆ ਮੇਰਾ ਬਾਕੀ ਸੀਗਾ।
ਨਹੀਂ, ਉਹ ਇਕੱਲੇ ਬੰਦੇ ਨੇ ਸੁੱਟੀ ਕਿ ਹੋਰ ਵੀ ਬੰਦੇ ਨਾਲ?
ਇਹਦਾ ਮੁੰਡਾ ਸੀ ਕਪਲ ਚਾਵਲਾ ਜੀ। ਹਾਂ, ਕਹਿੰਦਾ ਮੈਂ ਪਹਿਲੋਂ ਵੀ ਜੇਲ੍ਹ ਜਾ ਚੁੱਕਿਆ, ਜੇ ਦੁਬਾਰਾ ਜਾਊਂਗਾ ਤਾਂ ਮੈਨੂੰ ਕੋਈ ਫਰਕ ਨਹੀਂ ਪੈਂਦਾ।
ਨਹੀਂ, ਮੰਗ ਕੀ ਕਰਦੇ ਹੋ?
ਮੰਗ ਕਰਦਾ ਮੈਂ, ਮੇਰੀ ਕੋਈ ਮੰਗ ਨਹੀਂ, ਮੈਂ ਤਾਂ ਦੁਕਾਨ ਮੰਗਦਾ ਸੀ ਨਾਲ ਜੀ। ਇਹ ਮੈਨੂੰ ਦੁਕਾਨ ਦੇਣੀ ਨਹੀਂ।
ਇਹ ਕਹਿੰਦਾ ਦੁਕਾਨ ਦੇਣੀ ਨਹੀਂ।
ਮੈਂ ਕਿਹਾ ਮੈਨੂੰ ਜਗ੍ਹਾ ਜਿਸ ਪਾ ਲਈ ਆ, ਮੈਨੂੰ ਉਸ ਪਾ ਦੇ ਦੇ।
ਕੀ ਮੰਗ ਕਰਦੇ ਹੋ? ਮੰਗ ਕੀ ਕਰਦੇ ਪ੍ਰਸ਼ਾਸਨ ਤੋਂ?
ਪਰ ਮੇਰਾ ਮੇਰੀ ਜਾਨ ਮਾਲ ਦੀ ਰੱਖਿਆ ਕੀਤੀ ਜਾਵੇ ਜੀ। ਅਸੀਂ ਮੀਆਂ ਬੀਬੀ ਕਮਾਉਣ ਵਾਲੇ ਆ, ਸਾਡੀ ਇਹ ਦਵਾਈਆਂ ਦਾ ਖਰਚਾ ਅਸੀਂ ਆਪ ਕੱਢਦੇ ਹਾਂ।
ਇਹ ਇਧਰ ਪਿੱਛੋਂ ਦੀ ਆਇਆ, ਆ ਕੇ ਇਹਨੇ ਸਮਾਨ ਸਿੱਟਤਾ। ਮੈਂ ਉੱਠ ਕੇ ਪੁੱਛਿਆ, ਮੈਂ ਕਿਹਾ ਆ ਕੀ ਕੀਤਾ ਕਾਕਾ, ਆ ਕਿਉਂ ਸਿੱਟਿਆ ਵਾ? ਕਹਿੰਦਾ ਸਿੱਟੂਗਾ। ਮੈਂ ਕਿਹਾ ਕਿਉਂ ਸਿੱਟੇਗਾ? ਕਹਿੰਦਾ ਤੂੰ ਸਮਾਨ ਕੇ ਬਾਹਰ ਲਾਇਆ। ਮੈਂ ਕਿਹਾ ਤੂੰ ਬੋਰਡ ਕਿਉਂ ਲਾਏ ਨੇ? ਕਹਿੰਦਾ ਮੈਂ ਲਾਉਂਗਾ। ਕਹਿੰਦਾ ਮੈਂ ਕਿਹਾ ਫਿਰ ਮੈਂ ਕਿਹਾ ਅਹ, ਮੈਂ ਮੈਨੂੰ ਇਹ ਮੇਰੇ ਕੋਲੋਂ ਧੱਕੇ ਨਾਲ ਖਾਲੀ ਦੁਕਾਨ ਕਰਾਉਂਦਾ। ਛੱਤੀ ਸਾਲ ਦੀ ਮੇਰੀ ਪੁਰਾਣੀ ਦੁਕਾਨ ਆ, ਮੇਰੀਆਂ ਦੋ ਬੇਟੀਆਂ ਨੇ, ਮੇਰਾ ਕੋਈ ਕਮਾਉਣ ਵਾਲਾ ਨਹੀਂ ਹੈਗਾ। ਆਦਮੀ ਮੇਰਾ ਸ਼ੂਗਰ ਦਾ ਮਰੀਜ਼ ਆ, ਅਟੈਕ ਦਾ ਇਹ ਮਰੀਜ਼ ਆ, ਮੈਂ ਕਿੱਥੇ ਜਾਊਂਗੀ ਜੇ ਇਹਨੂੰ ਕੁਛ ਹੋ ਗਿਆ? ਇਹ ਦੱਸੋ ਪਹਿਲਾਂ, ਇਹਦਾ ਮਤਲਬ ਕੀ ਸੀ ਸਮਾਨ ਸਿੱਟਣ ਦਾ? ਉਦਣ ਵੀ ਮੈਨੂੰ ਪੌੜੀਆਂ ਦੇ ਵਿੱਚ ਖੜਦੇ ਨੇ, ਇਹਨੇ ਮਾਂ ਭੈਣ ਦੀਆਂ ਗਾਲਾਂ ਕੱਢੀਆਂ, ਮੇਰੇ ਕੋਲ ਵੀਡੀਓ ਬਣੀ ਹੋਈ ਆ।
ਮੈਨੂੰ ਕਹਿੰਦਾ ਮੈਂ ਆਹ ਦੇਖੋ, ਸਾਰੇ ਮੇਰੀ ਦੁਕਾਨ ਬਾਹਰ ਖਰਾਬ ਕਰਤਾ, ਫਰੂਟ ਦਾ ਸਮਾਨ ਸਾਰਾ ਖਰਾਬ ਕਰਤਾ ਨੇ ਮੇਰਾ।
ਕੀ ਕੀ ਕੀਤਾ ਉਹਨੇ? ਤੇ ਹੁਣ ਮੰਗ ਕੀ ਕਰਦੇ ਹੋ? ਕੇਸ ਚੱਲਦਾ ਪਿਆ, ਮੰਗ ਕੀ ਕਰਦੇ?
ਕੇਸ ਚੱਲਦਾ ਪਿਆ ਸਾਡੀ, ਸਾਨੂੰ ਦੁਕਾਨ ਸਾਨੂੰ ਦਿੱਤੀ ਜਾਵੇ, ਜੇ ਦੁਕਾਨ ਨਹੀਂ ਦੇਣੀ।
ਕੰਪਲੇਂਟ ਦਿੱਤੀ ਇਸ ਬਾਬਤ?
ਪੁਲਿ- ਪੁਲਿਸ ਨੂੰ ਵੀ ਦਿੱਤੀ ਆ, ਕਮਿਸ਼ਨਰ ਕੋਲੇ ਵੀ ਕੀਤੀ ਆ, ਸਾਡੀ ਕੋਈ ਸੁਣਵਾਈ ਨਹੀਂ ਹੁੰਦੀ।
ਜਾਣਾ ਵਾ ਦਵਾ ਕੱਲ ਨੂੰ।
ਕੱਲ ਨੂੰ ਸਾਨੂੰ ਕੋਰਟ ਵਾਲੇ ਜੱਜ ਨੇ ਕਿਹਾ ਸੀ ਵੀ ਕਮਿਸ਼ਨਰ ਨੂੰ ਵੀ ਤੁਸੀਂ ਇਹਨਾਂ ਨੂੰ ਕਮਿਸ਼ਨਰ ਅੱਗੇ ਦਿਓ ਰਿਪੋਰਟ। ਅਸੀਂ ਕਿਹਾ ਸੀ, ਉਹ ਕਹਿੰਦਾ ਤੁਸੀਂ ਸਮਾਨ ਲਾਓ ਜਾ ਕੇ। ਅਸੀਂ ਸਮਾਨ ਲਾਇਆ ਬਾਹਰ। ਇਹ ਕਹਿੰਦਾ ਸਮਾਨ ਤੂੰ ਬਾਹਰ ਕਿਉਂ ਲਾਉਣੀ ਆ, ਮੈਂ ਤੇਰਾ ਸਮਾਨ ਨਹੀਂ ਲੱਗਣ ਦੇਣਾ।
ਡੇਲੀ ਸਮਾਨ ਆਪਣਾ ਬਾਹਰ ਲਾ ਲੈਂਦੇ ਨੇ ਨਜਾਇਜ਼, ਸਾਡੀ ਗੋ- ਪੌੜੀ ਹੈਗੀ, ਪੌੜੀ ਦੇ ਅੱਧੇ ਹੱਦ ਤੱਕ ਲਾ ਲੈਂਦੇ ਨੇ। ਤੇ ਇਹਨਾਂ ਨੂੰ ਇਹੀ ਕਿਹਾ ਸੀ ਕਿ ਵੀ ਸਮਾਨ ਆਪਣਾ ਥੋੜਾ ਆਪਣੀ ਹੱਦ ਦੇ ਵਿੱਚ ਰੱਖਿਆ ਕਰੋ, ਵੀ ਇੰਨਾ ਇੱਕ ਤਾਂ ਤੁਸੀਂ ਪੰਦਰਾਂ ਵੀਹ ਫੁੱਟ ਤੱਕ ਬਾਹਰ ਲਾ ਲੈਂਦੇ ਹੋ। ਤੁਸੀਂ ਰੈਗੂਲਰ ਇੱਥੋਂ ਨਿਕਲਦੇ ਹੋ, ਪਤਾ ਲੱਗਦਾ ਹੋਏਗਾ ਕਾਰਪੋਰੇਸ਼ਨ ਨੂੰ ਵੀ, ਸਾਰੇ ਵਿਭਾਗ ਨੂੰ ਵੀ ਕਿੱਦਾਂ ਇਹਨਾਂ ਨੇ ਖਲੇਰਾ ਪਾਇਆ ਹੋਇਆ ਵਾ।
ਇਹ ਜਗ੍ਹਾ ਕਿੱਦੀ ਹੈ ਜੀ ਇਹ?
ਜਗ੍ਹਾ ਅਸੀਂ ਪਰਚੇਜ਼ ਕੀਤੀ ਹੈ।
ਤੇ ਉਹ ਰੈਂਟਡ ਨੇ ਤੁਹਾਡੇ ਕੋਲੇ?
ਨਹੀਂ, ਸਾਡੇ ਕੋਲ ਰੈਂਟਡ ਨਹੀਂ ਹੈਗਾ ਜੀ। ਇਹ ਰੈਂਟ ਦਿੰਦੇ ਹੀ ਨਹੀਂ ਪਏ। ਇੱਕ ਮਹੀਨੇ ਦਾ ਇਹਨਾਂ ਨੇ ਕਿਰਾਇਆ ਦਿੱਤਾ ਵਾ, ਉਸ ਤੋਂ ਬਾਅਦ ਕਿਰਾਇਆ ਨਹੀਂ ਦਿੱਤਾ, ਨਾ ਕੋਈ ਡਾਕੂਮੈਂਟ ਦਿੱਤੇ ਨੇ।
ਕੋਈ ਕੋਰਟ 'ਚ ਮਾਮਲਾ ਚੱਲਦਾ ਪਿਆ?
ਹਾਂ, ਚੱਲਦਾ, ਸਿਵਲ ਸੂਟ ਦਾ ਚੱਲਦਾ ਪਿਆ। ਅਸੀਂ ਕੋਰਟ ਥਰੂ ਹੀ ਹੈਗਾ ਵੀ ਕੋਈ ਦਿੱ- ਦਿੱਕਤ ਨਹੀਂ ਹੈ ਇਹਦੇ ਵਿੱਚ।
ਉਹਨਾਂ ਨੇ ਸਿੱਧੇ ਸਿੱਧੇ ਇਲਜ਼ਾਮ ਲਾਏ ਆ ਤੁਹਾਡੇ ਉੱਤੇ ਕਿ ਬਈ ਤੁਸੀਂ ਉਹਨਾਂ ਦਾ ਸਮਾਨ ਸੁੱਟਤਾ ਔਰ ਕੋਈ ਧਮਕੀਆਂ।
ਨਾ ਜੀ ਨਾ ਨਾ, ਇਹਦੇ ਭਰਾ ਨੇ ਸਵੇਰੇ ਆ ਕੇ ਮੈਨੂੰ ਧੱਕਾ ਮਾਰਿਆ ਵਾ, ਜਦੋਂ ਉਹਨੂੰ ਇਹ ਮੈਟਰ ਦੱਸਿਆ ਵੀ ਇੱਦਾਂ ਕਿ ਚੱਲ ਗੱਲ ਹੋਈ ਹੈ। ਤੇ ਜਦੋਂ ਧੱਕਾ ਮਾਰਿਆ ਵਾ, ਅਸੀਂ ਮੇਰੇ ਖਿਆਲ ਜਿਵੇਂ ਥੋੜਾ ਜਿਹਾ ਇਹਦਾ ਸਟਾਲ ਪਰੇ ਕੀਤਾ ਵਾ, ਇੱਕ ਸਟਾਲ ਪਰੇ ਕੀਤਾ ਵਾ, ਘੱਟੋ ਘੱਟ ਪੰਦਰਾਂ ਵੀਹ ਸਟਾਲ ਬਾਹਰ ਲੱਗੇ ਹੋਏ ਨੇ। ਇਸ ਟਾਈਮ ਜਾ ਕੇ ਤੁਸੀਂ ਕਾਊਂਟ ਕਰ ਲਓ। ਇਹਨੇ ਸਾਰੇ ਦੇ ਸਾਰੇ ਪਲੈਨਿੰਗ ਕਰਕੇ ਪਤਾ ਨਹੀਂ ਕਿਹਦੇ ਨਾਲ ਗੱਲ ਕੀਤੀ ਹੈ ਤੇ ਸਾਰੇ ਖਲੇਰ ਤੇ ਆਪ ਖਲੇਰਨ ਤੋਂ ਬਾਅਦ ਇਹਨੇ ਫਿਰ ਮੀਡੀਆ ਨੂੰ ਇਕੱਠਾ ਕੀਤਾ, ਫਿਰ ਪੁਲਿਸ ਕੰਪਲੇਂਟ ਕੀਤੀ। ਇਹ ਸਾਰਾ ਹੁਣ ਮਤਲਬ ਕਿ ਉਹੀ ਕਾਰਵਾਈ ਕਰਨ ਲੱਗਿਆ ਹੋਇਆ।
ਤੁਹਾਡੇ ਕਹਿੰਦੇ ਵੀ ਸਾਡੇ ਕੋਲੇ ਐਵੀਡੈਂਸ ਹੈਗਾ, ਵੀਡੀਓ ਹੈਗੀ ਹੈ ਵੀ ਸਮਾਨ ਸੁੱਟਦੇ।
ਵੀਡੀਓ ਹੈਗੀ ਹੈ, ਪੇਸ਼ ਕਰਨ, ਠੀਕ ਹੈ ਜੀ। ਤੁਹਾਡੀ ਵੀਡੀਓ ਵਿੱਚ ਵੀ ਨਜ਼ਰ ਆ ਜਾਏਗਾ। ਸਾਡੇ ਇੱਥੇ ਕੈਮਰਾ ਲੱਗਿਆ ਨਹੀਂ ਬਾਹਰ, ਅਸੀਂ ਕੈਮਰੇ ਲਵਾਉਣ ਲੱਗੇ ਆ ਇਸ ਲਈ।
ਮਤਲਬ ਵੀ ਜਿਹੜੇ ਉਹਨਾਂ ਨੇ ਤੁਹਾਡੇ ਤੇ ਇਲਜ਼ਾਮ ਲਾਏ ਸਭ ਝੂਠੇ ਨੇ?
ਭਾਜੀ, ਇਹ ਸਭ ਕੁਝ ਪਲੈਨਿੰਗ ਕੀਤੀ ਜਾ ਰਹੀ ਹੈ, ਤੁਸੀਂ ਦੇਖ ਲਿਓ ਆਪ।
ਇੱਕ ਇਸ ਤੋਂ ਪਹਿਲਾਂ ਵੀ ਉਹ ਕਹਿੰਦੇ ਗਾਲਾਂ ਦੀ ਵੀਡੀਓ ਸਾਡੇ ਕੋਲ ਪਈ ਹੈ, ਗਾਲਾਂ ਕੱਢੀਆਂ।
ਉਹ ਕਹਿੰਦੇ ਧਮਕੀਆਂ ਦਿੱਤੀਆਂ ਜਾ ਰਹੀਆਂ ਆ ਸਾਨੂੰ।
ਨਾ ਜੀ ਨਾ, ਜੇ ਕੋਈ ਨਜਾਇਜ਼ ਬੋਲੇਗਾ ਤੇ ਉਹਦਾ ਜਵਾਬ ਵੀ ਫਿਰ ਦਿੱਤਾ ਜਾਂਦਾ, ਠੀਕ ਹੈ ਜੀ। ਅਸੀਂ ਕੋਈ ਚੂੜੀਆਂ ਤਾਂ ਪਾਈਆਂ ਨਹੀਂ ਹੋਈਆਂ।
ਤੁਹਾਡੇ ਵੱਲੋਂ ਕੋਈ ਹਰਕਤ ਕੀਤੀ ਗਈ ਅੱਜ ਕੋਈ ਇਦਾਂ ਦੀ?
ਮੈਂ ਤੁਹਾਨੂੰ ਕਹਿਣਾ ਜੀ, ਇੱਕ ਸਟਾਲ ਮੈਂ ਪਰੇ ਕੀਤਾ ਵਾ ਜਿਹੜਾ ਮੇਰੀ ਪੌੜੀਆਂ ਦੇ ਅੱਗੇ ਸੀਗਾ। ਉਸ ਤੋਂ ਬਾਅਦ ਇਹਦੇ ਭਰਾ ਨੇ ਆ ਕੇ ਧੱਕਾ ਮਾਰਿਆ ਵਾ। ਉਸ ਤੋਂ ਬਾਅਦ ਇਹਨਾਂ ਨੇ ਪਲੈਨਿੰਗ ਕਰਕੇ ਕੀ ਕੀਤਾ ਵਾ, ਇਹ ਤੁਹਾਡੇ ਸਾਹਮਣੇ ਹੈ।
ਸਮਾਨ ਤੁਹਾਡੇ
ਸਾਨੂੰ ਐਡਾ ਖਲੇਰਾ ਇਕੱਠਾ ਕਰਨ ਦੀ ਲੋੜ ਨਹੀਂ ਹੈਗੀ, ਜਿਵੇਂ ਇਹਨਾਂ ਨੇ ਪੂਰਾ ਟੱਬਰ ਹੀ
ਤੁਸੀਂ ਇਹਦੇ ਬਾਰੇ ਕੋਈ
ਉਹ ਕਹਿੰਦੇ ਕਿ ਸਾਨੂੰ ਪੈਂਤੀ ਸਾਲ ਹੋ ਗਏ ਵੀ ਸਾਨੂੰ ਵੀ ਮਤਲਬ।
ਭਾਜੀ, ਪੈਂਤੀ ਸਾਲ ਹੋ ਗਏ, ਸਿਵਲ ਸੂਟ 'ਚ ਕੇਸ ਹੈਗਾ, ਠੀਕ ਹੈ ਜੀ। ਤੇ ਅਸੀਂ ਕਿਹੜਾ ਕੋਈ ਮਨਾ ਕਰਦੇ ਪਏ ਆ ਜਾਂ ਅਸੀਂ ਕੁਛ ਇੱਦਾਂ ਦਾ ਐਕਸ਼ਨ ਕਰਦੇ ਹੀ ਨਹੀਂ ਪਏ।
ਜੀ, ਹੁਣ ਕੀ ਤੁਹਾਡੀ ਸਹਿਮਤੀ ਕੋਈ ਇਸ ਕੋਰਟ ਦੇ ਵਿੱਚ
ਨਹੀਂ, ਸਾਡੀ ਸਹਿਮਤੀ ਕਿਸ ਚੀਜ਼ ਦੀ ਹੈ ਜੀ? ਸਮਾਨ ਭਾਜੀ ਆਪਣਾ ਹੱਦ ਦੇ ਵਿੱਚ ਲਾਣਗੇ, ਸਾਨੂੰ ਕੋਈ ਦਿੱਕਤ ਹੀ ਨਹੀਂ ਹੈ। ਦੇਖੋ, ਮੇਰੀ ਆਹ ਪੌੜੀਆਂ ਨੇ, ਮੇਰੀ ਪ੍ਰਾਪਰਟੀ ਹੈਗੀ, ਮੇਰੀ ਪ੍ਰਾਪਰਟੀ ਦੇ ਅੱਗੇ ਸਮਾਨ ਲਾਣਗੇ ਤੇ ਮੈਨੂੰ ਗੁੱਸਾ ਨਹੀਂ ਚੜੇਗਾ? ਅਸੀਂ ਆਪਣਾ ਹਾਂਜੀ?
ਕਾਹਦਾ ਕੰਮ ਆ ਜੀ? ਕਾਹਦਾ ਕੰਮ ਆ ਤੁਹਾਡਾ?
ਸਾਡਾ ਆਈਸਕ੍ਰੀਮ ਤੇ ਸਵੀਟਸ ਦਾ ਕੰਮ ਹੈ।
ਤੇ ਕੀ ਹੁਣ ਤੁਸੀਂ ਕੋਈ ਪੁਲਿਸ ਨੂੰ ਕੰਪਲੇਂਟ ਤੁਸੀਂ ਕੀਤੀ ਆਪਣੇ ਵੱਲੋਂ?
ਨਹੀਂ, ਅਸੀਂ ਕੁਝ ਨਹੀਂ ਕੀਤਾ ਜੀ। ਸਾਨੂੰ ਤਾਂ ਪਤਾ ਹੀ ਨਹੀਂ ਸੀ ਵੀ ਇਹਨਾਂ ਨੇ ਇੱਦਾਂ ਖਲੇਰਾ ਪਾਣਾ ਵਾ ਜਾਂ ਕੁਛ ਇੱਦਾਂ ਦਾ ਕੰਮ ਕੀਤਾ ਹੋਇਆ ਵਾ, ਮੀਡੀਆ ਨੂੰ ਵੀ ਇਕੱਠਾ ਕਰ ਲਿਆ ਵਾ। ਇਹ ਤਾਂ ਜਰਾ ਜਿਹਾ ਗੱਲ ਸੀਗਾ ਤੇ ਐਵੇਂ ਇਹਨਾਂ ਨੇ ਜਿਵੇਂ ਕੋਈ ਇਹ ਪਲੈਨਿੰਗ ਹੈ।
ਹੋਈ ਤੁਹਾਡੀ?
ਭਾਜੀ, ਮੈਂ ਦੋ ਕਰੋੜ ਦੀ ਦੁਕਾਨ ਖਰੀਦੀ ਹੈ, ਮੈਨੂੰ ਦੋ ਕਰੋੜ ਰੁਪਈਆ ਲਿਆ ਕੇ ਦੇ ਦੇ, ਦੁਕਾਨ ਲੈ ਲਵੇ।
ਹੂੰ
ਅਦਰਵਾਈਜ਼ ਕੇਸ ਚੱਲਦਾ ਪਿਆ ਕੋਰਟ ਦੇ ਵਿੱਚ, ਜੋ ਹੋਏਗਾ ਉਹ ਵੀ ਦੇਖਦਾ ਪਿਆ ਵਾ, ਅਸੀਂ ਵੀ ਦੇਖਦੇ ਪਏ ਆ।
ਉਹ ਕਹਿੰਦੇ ਸਾਨੂੰ ਸਟੇ ਮਿਲ ਗਿਆ ਜੀ, ਸੈਕੰਡ ਸਟੇ ਮਿਲ ਗਿਆ,
ਸਾਨੂੰ ਤਾਂ ਕੋਈ ਹੈ
ਸਟੇ ਮਿਲ ਗਿਆ ਕਹਿੰਦਾ ਸਾਨੂੰ।
ਸੈਕੰਡ ਸਟੇ ਵੀ ਮਿਲ ਗਿਆ।
ਪਤਾ ਨਹੀਂ ਸਰ, ਸਟੇ ਮਿਲਿਆ ਨਹੀਂ ਮਿਲਿਆ, ਇਹ ਤਾਂ ਕੋਰਟ ਦਾ ਮੈਟਰ ਹੈਗਾ, ਕੋਰਟ ਦੇ ਵਿੱਚ ਜੋ ਹੋਏਗਾ।
ਤੇ ਜਿਹੜਾ ਮਾਲਕਾਂ ਨੇ ਤੁਹਾਡੇ ਕੋਲੋਂ ਗੱਲ ਲੁਕੋਈ ਹੈ, ਤੁਸੀਂ ਮਾਲਕਾਂ ਦੇ ਖਿਲਾਫ ਵੀ ਕੋਈ ਕਾਰਵਾਈ ਕਰੋਗੇ?
ਮਾਲਕਾਂ, ਹਾਂ, ਮਾਲਕਾਂ ਦੇ ਖਿਲਾਫ ਵੀ ਕਾਰਵਾਈ ਚੱਲਦੀ ਪਈ, ਇਹਦੇ ਖਿਲਾਫ ਵੀ ਚੱਲਦੀ ਪਈ। ਇਹਨੇ ਵੀ ਤਾਂ ਲਕੋਈ ਹੈ, ਇਹਨੇ ਉਸ ਟਾਈਮ ਨਹੀਂ ਕਿਹਾ ਇਹ ਮੈਟਰ ਵੀ ਇੱਦਾਂ ਕੋਈ ਸਟੇ ਲੈਣ ਲੱਗੇ ਨੇ ਜਾਂ ਲੈਣ ਕੋਈ ਇਤਰਾਜ਼ ਹੈਗਾ, ਸਾਨੂੰ ਦੱਸ ਦਿੰਦਾ ਉਸ ਟਾਈਮ ਤੇ।
ਹੁਣ ਤੁਸੀਂ ਵੀ ਕੋਈ ਪੱਖ ਰੱਖਣਾ ਚਾਹੁੰਦੇ ਹੋ ਆਪਣਾ ਇਸ ਮਾਮਲੇ ਦੇ ਵਿੱਚ, ਕੁਝ ਕਹਿਣਾ ਚਾਹੁੰਦੇ ਹੋ?
ਭਾਜੀ ਸਾਡਾ ਤਾਂ ਇਹੀ ਹੈ ਵੀ ਸਮਾਨ ਜਿਹੜਾ ਫਾਲਤੂ ਦਾ ਬਾਹਰ ਲਾਂਦਾ ਪਿਆ ਵਾ, ਦੇਖੋ ਸਾਡੀ ਦੁਕਾਨਦਾਰੀ ਹੈ, ਖਰਾਬ ਹੁੰਦੀ ਹੈ, ਸਾਡੀ ਦੁਕਾਨ ਦੀ ਲੁੱਕ ਨਹੀਂ ਆਉਂਦੀ ਹੈਗੀ ਹੈ।
ਹੂੰ।
ਹੁਣ ਇੰਨਾ ਸਮਾਨ ਬਾਹਰ ਖਲੇਰ ਕੇ ਰੱਖੇਗਾ ਤੇ ਸਾਡੀ ਦੁਕਾਨਦਾਰੀ ਵੀ ਅੜਚਨ ਆਉਂਦੀ ਹੈ।
ਮਤਲਬ ਤੁਹਾਡੀ ਲੜਾਈ ਸਿਰਫ ਬਾਹਰ ਸਮਾਨ ਰੱਖਣ ਨੂੰ ਲੈ ਕੇ ਆ, ਖਾਲੀ ਕਰਾਉਣ ਨੂੰ ਲੈ ਕੇ ਨਹੀਂ?
ਹੋਰ ਕੋਈ ਦਿੱਕਤ ਨਹੀਂ ਹੈਗੀ ਭਾਜੀ, ਹੋਰ ਕੋਈ ਮੈਟਰ ਹੀ ਨਹੀਂ ਹੈਗਾ। ਇਹ ਤਾਂ ਐਵੇਂ ਖਾਮਖਾ ਇਹਨੇ ਕੁਝ ਪਲਾਨ ਕੀਤਾ ਵਾ।